ਤੁਹਾਡੇ ਘਰ ਦੀ?
ਮੁਸ਼ਕਲਾਂ ਸਰ ਪੈਂਦੀਆਂ ਹੀ ਆ ਸਾਰਿਆਂ ਤੇ, ਮੁਸ਼ਕਲ ਪਾਪਾ ਤੋਂ ਬਾਅਦ ਬਹੁਤ ਜ਼ਿਆਦਾ ਪੈ ਗਈ ਹੈ, ਕਿਉਂਕਿ ਮੈਂ ਤੇ ਮੰਮਾ ਸਾਰਾ ਕੰਮ ਕਰਕੇ ਗੁਜ਼ਾਰਾ ਕਰਦੇ ਪਏ ਹਾਂ।
ਚੀਜ਼ ਵੀ ਨਹੀਂ ਕੋਈ ਜ਼ਿਆਦਾ ਪਾਉਂਦੇ ਤੇ ਇਸ ਕਰਕੇ ਗਰਮੀ 'ਚ ਸਾਡਾ ਕੰਮ ਜਿਹੜਾ ਬਿਲਕੁਲ ਡਾਊਨ ਹੋ ਜਾਂਦਾ ਹੈ ਤੇ ਅਸੀਂ ਉਦੋਂ ਤੇ ਸਾਨੂੰ ਬਿਲਕੁਲ ਬਹੁਤ ਮੁਸ਼ਕਲਾਂ ਆਉਂਦੀਆਂ ਨੇ। ਸਰਦੀ ਵਿੱਚ ਸਾਡਾ ਫਿਰ ਵੀ ਕੰਮ ਥੋੜ੍ਹਾ ਠੀਕ ਰਹਿੰਦਾ, ਜਿਹਦੇ ਨਾਲ ਅਸੀਂ ਆਪਣਾ ਘਰ ਦਾ ਗੁਜ਼ਾਰਾ ਕਰ ਸਕਦੇ।
ਦੱਸੋ, ਤੁਹਾਨੂੰ ਕੀ ਹੈ, ਤੁਹਾਡੇ ਕਿਹੜੇ ਹਾਲਾਤ ਨੇ?
ਸਰ, ਮੇਰਾ ਨਾ ਕੁੱਬ ਨਿਕਲਿਆ ਹੈਂਡੀਕੈਪ ਆ। ਡਾਕਟਰਾਂ ਨੇ ਕਿਹਾ ਸੀ ਤੇ ਆਪਰੇਸ਼ਨ ਕਰਨਾ ਵਾ, 1 ਲੱਖ ਰੁਪਇਆ ਮੰਗਦਾ ਸੀ ਤੇ ਉਹ ਗਰੰਟੀ ਨਹੀਂ ਬਿਲਕੁਲ ਦੇਣ ਤੇ ਕਹਿੰਦੇ ਠੀਕ ਹੋਵੇ ਨਾ ਹੋਵੇ, ਗਰੰਟੀ ਕੋਈ ਨਹੀਂ ਹੈ। ਤੇ ਮੰਮਾ ਨੇ ਇਸ ਕਰਕੇ ਆਪਰੇਸ਼ਨ।
ਜੀ, ਇਹਨੂੰ ਅਮਨਦੀਪ 'ਚ ਵੀ ਮੈਂ ਦਿਖਾਇਆ, ਕੇਡੀ 'ਚ ਵੀ ਦਿਖਾਇਆ, ਬਹੁਤ ਜਗ੍ਹਾ ਇਹਨੂੰ ਮੈਂ ਇਸ ਬੱਚੇ ਨੂੰ ਦਿਖਾਇਆ ਕਿ ਬੱਚਾ ਠੀਕ ਹੋ ਸਕੇ, ਲੇਕਿਨ ਉਹ ਪੂਰੀ ਗਰੰਟੀ ਨਹੀਂ ਦਿੰਦੇ।
ਰੋਲ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਉਸ ਪਰਿਵਾਰ ਦੀਆਂ ਜਿਸ ਪਰਿਵਾਰ ਵਿੱਚ ਘਰ ਦਾ ਮੁਖੀਆ ਜਿਸ ਦੀ ਮੌਤ ਹੋ ਚੁੱਕੀ ਆ ਅਤੇ ਮੌਤ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਆ ਇਹਨਾਂ ਮਾਂ ਪੁੱਤ ਤੇ ਪੈ ਗਈ ਆ। ਤੁਸੀਂ ਦੇਖ ਸਕਦੇ ਹੋ, ਬੜਾ ਵਧੀਆ ਪਰਿਵਾਰ ਆ ਅਤੇ ਇਹਨਾਂ ਜਿਹੜੇ ਪਿਤਾ ਦਾ ਜਿਹੜਾ ਨਾਂ ਸੀ ਸਤਪਾਲ ਭਾਟੀਆ, ਉਹਨਾਂ ਦੀ ਮੌਤ ਹੋ ਜਾਂਦੀ ਆ ਅਤੇ ਮੌਤ ਤੋਂ ਬਾਅਦ ਇਹ ਮਾਂ ਪੁੱਤ ਜਿਹੜੇ ਰਹਿ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਮਾਂ ਪੁੱਤ ਹੱਥ ਜੋੜੀ ਕਰਕੇ, ਜਿਹੜਾ ਹੱਥ ਜੋੜ ਕੇ ਤੁਹਾਡੇ ਅਗਾੜੀ ਅਪੀਲ ਕਰ ਰਹੇ ਨੇ, ਕਿਉਂ ਮਿਹਨਤ ਕਰਦੇ ਨੇ, ਮਿਹਨਤਕਸ਼ ਲੋਕ ਨੇ। ਇੱਕ ਛੋਟਾ ਜਿਹਾ ਸੈਟਅਪ ਲਗਾਇਆ ਉਹਨਾਂ ਨੇ, ਚਾਹ ਦੀ ਰੇਹੜੀ ਲਗਾਈ ਆ, ਤੁਸੀਂ ਦੇਖ ਸਕਦੇ ਹੋ, ਅਤੇ ਇਸ ਤੋਂ ਹੀ ਜਿਹੜਾ ਕਿ ਪਰਿਵਾਰ ਦਾ ਗੁਜ਼ਾਰਾ ਚੱਲਦਾ ਵਾ। ਅਤੇ ਜਿਹੜਾ ਵੀ ਰਾਜਨ ਆ, ਉਸ ਦਾ ਜਿਹੜੀ ਕਿ ਸਰੀਰ ਠੀਕ ਨਹੀਂ ਆ, ਚੱਲਣ ਫਿਰਨ ਵਾਸਤੇ ਬੜਾ ਅਸਮਰਥ ਨਹੀਂ ਆ ਤੇ ਚੱਲਣ ਵਿੱਚ ਕਾਫੀ ਮੁਸ਼ਕਲ ਆ ਰਹੀ ਆ, ਉਸ ਦੀ ਰੀੜ੍ਹ ਦੀ ਹੱਡੀ 'ਚ ਪ੍ਰੋਬਲਮ ਆ, ਪਰ ਫਿਰ ਵੀ ਆਪਣੀ ਮਾਂ ਦੇ ਨਾਲ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਰਾਜਨ ਜਿਹੜਾ ਕਿ ਆਪਣੇ ਪਰਿਵਾਰ ਦੇ ਨਾਲ ਪੇਟ ਪਾਲਦਾ ਵਾ ਅਤੇ ਮਾਂ ਪੁੱਤ ਜਿਹੜੇ ਕਿ ਇੱਥੇ ਖੜ੍ਹ ਕੇ ਚਾਹ ਦੀ ਰੇਹੜੀ ਦਾ ਕੰਮ ਕਰਦੇ ਨੇ। ਗੱਲਬਾਤ ਵੀ ਕਰਾਂਗੇ ਇਸ ਭੈਣ ਜੀ ਨਾਲ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਪਰਿਵਾਰ ਜਿਹੜਾ ਮਿਹਨਤਕਸ਼ ਲੋਕ ਨੇ, ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ। ਉਸ ਵੀਰ ਦੇ ਨਾਲ ਵੀ ਗੱਲਬਾਤ ਕਰਾਂਗੇ, ਰਾਜਨ ਦੇ ਨਾਲ। ਤੁਸੀਂ ਦੇਖ ਸਕਦੇ ਹੋ, ਚੰਗੀ ਤਰ੍ਹਾਂ ਵੀਰ ਚੱਲ ਫਿਰ ਨਹੀਂ ਸਕਦਾ, ਪਰ ਫਿਰ ਵੀ ਮਿਹਨਤ ਕਰਦਾ। ਇਸ ਵੀਰ ਦੇ ਜਜ਼ਬੇ ਨੂੰ ਸਲਾਮ ਆ। ਵੀਰੇ, ਕੀ ਨਾਂ ਤੇਰਾ?
ਮੇਰਾ ਸਰ ਰਾਜਨ।
ਰਾਜਨ। ਰਾਜਨ ਜੀ, ਤੁਹਾਡੇ ਪਿਤਾ ਦਾ ਕੀ ਨਾਂ ਸੀ ਤੇ ਪਿਤਾ ਨੂੰ ਹੋਇਆ ਕੀ ਸੀ ਤੁਹਾਡੇ?
ਸਰ, ਪਿਤਾ ਦਾ ਨਾਂ ਸਤਪਾਲ ਭਾਟੀਆ ਜੀ ਹੈ। ਉਹਨਾਂ ਦਾ ਅਟੈਕ ਹੋ ਗਿਆ ਸੀ ਤੇ 4-5 ਸਾਲ ਹੋ ਗਏ ਆ। ਹਾਂਜੀ।
ਤੇ ਮੈਨੂੰ ਦੱਸੋ ਵੀ ਉਹਨਾਂ ਦੀ ਮੌਤ ਤੋਂ ਬਾਅਦ ਫਿਰ ਕਿੰਨਾ ਕੁ ਤੁਹਾਡੇ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਕੀ ਹਾਲਾਤ ਕੀ ਨੇ ਤੁਹਾਡੇ ਘਰ ਦੇ?
ਮੁਸ਼ਕਲਾਂ ਸਰ ਪੈਂਦੀਆਂ ਹੀ ਆ ਸਾਰਿਆਂ ਤੇ, ਮੁਸ਼ਕਲ ਪਾਪਾ ਤੋਂ ਬਾਅਦ ਬਹੁਤ ਜ਼ਿਆਦਾ ਪੈ ਗਈ ਹੈ, ਕਿਉਂਕਿ ਮੈਂ ਤੇ ਮੰਮਾ ਸਾਰਾ ਕੰਮ ਕਰਕੇ ਗੁਜ਼ਾਰਾ ਕਰਦੇ ਪਏ ਹਾਂ। ਹਾਂਜੀ, ਮੈਂ ਵੀ ਆਪਣੀ ਨੌਕਰੀ ਕਰਦਾ, ਮੈਨੂੰ ਸੰਡੇ ਨੂੰ ਛੁੱਟੀ ਹੁੰਦੀ ਹੈ।
ਸੰਡੇ ਨੂੰ ਮੈਂ ਇੱਥੇ ਹੁੰਦਾ।
ਤੇ ਫਿਰ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਹੋ ਜਾਂਦਾ? ਤੁਸੀਂ ਦੋਵੇਂ ਮਾਂ ਪੁੱਤ ਮਿਹਨਤ ਕਰਦੇ ਹੋ, ਘਰ ਗੁਜ਼ਾਰਾ ਚੱਲ ਜਾਂਦਾ ਵਾ?
ਹਾਂਜੀ ਹਾਂਜੀ ਸਰ, ਮਾੜਾ ਮੋਟਾ ਹੋ ਹੀ ਜਾਂਦਾ, ਰੋਟੀ ਪਾਣੀ ਮਿਲ ਜਾਂਦਾ, ਇੰਨਾ ਬਹੁਤ ਆ। ਰੇਹੜੀ ਕਿਰਾਏ 'ਤੇ ਆ, ਘਰ ਵੀ ਕਿਰਾਏ 'ਤੇ ਸਾਡਾ ਹਾਲੇ।
ਘਰ ਕਿਰਾਏ ਤੇ ਆ। ਤੇ ਮੈਨੂੰ ਦੱਸੋ ਵੀ ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਸੀ ਤੇ ਉਹਨਾਂ ਦੇ ਜਦੋਂ ਹੈਗੇ ਸੀ ਉਹਨਾਂ ਨਾਲ ਘਰ ਦਾ ਗੁਜ਼ਾਰਾ ਚੱਲਦਾ ਸੀ, ਘਰ ਖੁਸ਼ਹਾਲ ਸੀ?
ਹਾਂਜੀ ਹਾਂਜੀ ਹਾਂਜੀ, ਉਦੋਂ ਚੱਲਦਾ ਹੀ ਉਹ ਚਾਹ ਦਾ ਅੱਡਾ ਵੀ ਉਹਨਾਂ ਦਾ ਵੀ ਹੈ, 10 ਸਾਲ ਪੁਰਾਣਾ ਅੱਡਾ ਹੀ ਹੈ, ਇਸੇ ਏਰੀਏ 'ਚ ਹੁੰਦਾ ਸੀ ਅੱਡਾ ਸਾਡਾ।
ਮੈਂ ਚਾਹ ਵੇਚ ਕੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਸੀ।
ਹਾਂਜੀ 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 ਹਾਂਜੀ।
ਤੇ ਮੈਨੂੰ ਦੱਸੋ ਤੁਹਾਨੂੰ ਕੀ ਹੈ, ਤੁਹਾਡੇ ਕਿਹੜੇ ਹਾਲਾਤ ਨੇ?
ਸਰ, ਮੇਰਾ ਨਾ ਕੁੱਬ ਨਿਕਲਿਆ, ਹੈਂਡੀਕੈਪ ਆ, ਡਾਕਟਰਾਂ ਨੇ ਕਿਹਾ ਸੀ ਤੇ ਆਪਰੇਸ਼ਨ ਕਰਨਾ ਵਾ, 1 ਲੱਖ ਰੁਪਇਆ ਮੰਗਦਾ ਸੀ ਅਤੇ ਉਹ ਗਰੰਟੀ ਨਹੀਂ ਬਿਲਕੁਲ ਦੇਣ ਦੇ, ਕਹਿੰਦੇ ਠੀਕ ਹੋਵੇ ਨਾ ਹੋਵੇ ਗਰੰਟੀ ਕੋਈ ਨਹੀਂ ਹੈ, ਅਤੇ ਮੰਮਾ ਨੇ ਇਸ ਕਰਕੇ ਆਪਰੇਸ਼ਨ ਨਹੀਂ ਮੇਰਾ ਕਰਾਇਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਵੀਰ ਦਾ ਲੱਕ 'ਚ ਕੁੱਬ ਨਿਕਲਿਆ ਵਾ, ਡਾਕਟਰਾਂ ਨੂੰ ਕਿਹਾ ਗਿਆ ਵੀ 1 ਲੱਖ ਰੁਪਇਆ ਲੱਗਣਾ ਇਲਾਜ ਵਾਸਤੇ, ਪਰ ਪੈਸੇ ਨਾ ਹੋਣ ਕਰਕੇ ਜਿਹੜਾ ਕਿ ਇਹਨਾਂ ਨੂੰ ਆਪਣਾ ਇਲਾਜ ਨਹੀਂ ਕਰਾ ਸਕਿਆ, ਕਿਉਂਕਿ ਪਿਤਾ ਸੀ ਘਰ ਦਾ ਮੁਖੀਆ ਸੀ, ਘਰ ਵਿੱਚ ਕਮਾਉਣ ਵਾਲੇ ਸੀ। ਉਹਨਾਂ ਦੇ ਜਾਣ ਤੋਂ ਬਾਅਦ ਇਹ ਜਿਹੜਾ ਪਰਿਵਾਰ ਇਕੱਲਾ ਰਹਿ ਗਿਆ ਅਤੇ ਅੱਜ ਵੀ ਜਿਹੜਾ ਕਿ ਸਾਜਨ ਰਾਜਨ ਆਪਣੇ ਇਲਾਜ ਵਾਸਤੇ ਸਮਰੱਥ ਆ। ਤੇ ਰਾਜਨ ਜੀ, ਫਿਰ 1 ਲੱਖ ਰੁਪਇਆ ਨਹੀਂ ਇਕੱਠਾ ਹੋਇਆ ਤੁਹਾਡੇ ਕੋਲ?
ਸਰ, ਇਕੱਠੇ ਦੀ ਨਹੀਂ ਗੱਲ, ਕਹਿੰਦੇ ਗਰੰਟੀ ਨਹੀਂ ਸਰ ਦੇ ਰਹੇ, ਠੀਕ ਹੋਵੇ ਨਾ।
ਗੰਢੀ ਦੇ ਰਹੇ।
ਹਾਂਜੀ, ਪੈਸਾ ਤਾਂ ਆਪਾਂ ਲਾਇਆ ਨਹੀਂ, ਗਰੰਟੀ ਨਹੀਂ ਦੇ ਰਹੇ, ਠੀਕ ਹੋਵੇ ਨਾ ਹੋਵੇ, ਇਸੇ ਕਰਕੇ ਆਪਾਂ ਪੈਸਾ ਨਹੀਂ ਲਾਇਆ।
ਹੁਣ ਕਿਸ ਤਰ੍ਹਾਂ ਦੇਖਦੇ ਹੋ ਕਿ ਮਾਂ ਤੁਸੀਂ ਆਪਣੀ ਮਾਂ ਦਾ ਸਹਾਰਾ ਬਣੇ ਹੋ, ਕੀ ਲੱਗਦਾ ਵੀ ਮਾਂ ਪੁੱਤ ਮਿਹਨਤ ਕਰਕੇ ਆਪਣਾ ਪਰਿਵਾਰ ਪਾਲੂਗੇ?
ਹਾਂਜੀ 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 ਸਰ, ਪਾਲਦੇ ਪਏ ਹਾਂ, ਗੁਜ਼ਾਰਾ ਕਰੀ ਜਾਂਦੇ ਹੌਲੀ ਹੌਲੀ ਜਿੰਨਾ ਹੋ ਸਕੇ।
ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਦੇਸ਼ਾਂ ਵਿੱਚ?
ਸਰ, ਦਰਸ਼ਕਾਂ ਨੂੰ ਕਹਿਣਾ ਚਾਹਾਂਗਾ, ਸਾਡਾ ਮਾੜਾ ਮੋਟਾ ਸਪੋਰਟ ਕਰੋ, ਆਪਣਾ ਪਿਆਰ ਦਿਓ Facebook ਫੈਮਿਲੀ, ਅਤੇ ਸਾਡਾ ਕੰਮ ਮਾੜਾ ਵਧੇ ਚਾਹ ਦਾ ਵੀ, ਅਤੇ ਬਸ ਇੰਨੀ ਕੁ ਬੇਨਤੀ ਕਰਦਾ ਮੈਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨ ਚਾਹੇ ਚੰਗੀ ਤਰ੍ਹਾਂ ਨਹੀਂ ਚੱਲ ਫਿਰ ਸਕਦਾ, ਪਰ ਫਿਰ ਵੀ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਵਾ।
Thank you Bhai, thank.
ਅਤੇ ਤੁਸੀਂ ਦੇਖ ਸਕਦੇ ਹੋ ਵੀ ਆਂਟੀ ਜੀ ਵੀ ਸਾਡੇ ਨਾਲ ਆ ਗਏ ਨੇ। ਇਹ ਦੋਵੇਂ ਮਾਂ ਪੁੱਤ ਨੇ ਜਿਹੜਾ ਕਿ ਆਪਣਾ ਚਾਹ ਦਾ ਕੰਮ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਨੇ। ਇਹ ਮਾਂ ਪੁੱਤ ਹੀ ਪਰਿਵਾਰ 'ਚ ਰਹਿੰਦੇ ਨੇ, ਪਿਛਲੇ 10 ਸਾਲਾਂ ਤੋਂ ਜਿਹੜਾ ਇੱਥੇ ਕੰਮ ਕਰਦੇ ਨੇ। ਆਂਟੀ, ਕੀ ਲੱਗਦਾ ਤੁਹਾਡਾ?
ਹਾਂਜੀ ਪ੍ਰਭਾ ਜੀ।
ਪ੍ਰਭਾ ਜੀ, ਕੀ ਮੁਸ਼ਕਿਲ ਕੀ ਆ ਰਹੀ ਤੁਹਾਨੂੰ?
ਮੁਸ਼ਕਲ ਇਸ ਤਰ੍ਹਾਂ ਹੈ ਜੀ, ਦੇਖੋ ਜਦੋਂ ਘਰ ਦਾ ਮੁਖੀਆ ਚਲਾ ਜਾਂਦਾ ਹੈ ਤਾਂ ਬੱਚੇ 'ਤੇ ਹੀ ਬੋਝ ਪੈ ਜਾਂਦਾ ਹੈ।
ਹਾਂ,
ਇੱਕ ਮੇਰਾ ਬੇਟਾ ਵੱਡਾ ਹੈ, ਉਹ ਵੀ ਜੋਬ ਕਰਦਾ ਹੈ। ਇਹ ਛੋਟਾ ਹੈ, ਇਹ ਹੈਂਡੀਕੈਪ ਹੈ, ਇਹ ਭਾਰੀ ਕੰਮ ਨਹੀਂ ਕਰ ਸਕਦਾ, ਇਸ ਕਰਕੇ ਇਹ ਦੁਕਾਨ 'ਤੇ ਹੀ, ਰੇਹੜੀ 'ਤੇ ਹੀ ਮੇਰੇ ਨਾਲ ਬੈਠਦਾ ਹੈ। ਅਤੇ ਮੈਂ ਸਾਰਿਆਂ ਦੇ ਅੱਗੇ ਬੇਨਤੀ ਕਰਾਂਗੀ ਕਿ ਇਸ ਬੱਚੇ ਨੂੰ ਸਟੈਂਡ ਕਰੋ। ਇਹ ਬੱਚਾ ਸਟੈਂਡ ਹੋਵੇ ਤਾਂ ਜੇ ਕਿਸੇ ਦੇ ਅੱਗੇ ਹੱਥ ਅੱਡਣ ਦੀ ਹਿੰਮਤ ਨਾ ਕਰੇ, ਤਾਂ ਆਪਣਾ ਮਿਹਨਤ ਕਰਕੇ ਹੀ ਇਹ ਬੱਚਾ ਆਪਣਾ ਟੱਬਰ ਪਾਲੇ ਅਤੇ ਆਪਣੇ ਘਰ ਨੂੰ ਚਲਾਵੇ।
ਮੈਨੂੰ ਇਸ ਆਂਟੀ ਜੀ, ਸਵੇਰੇ ਕਿੰਨੇ ਵਜੇ ਆ ਜਾਂਦੇ ਹੋ, ਸ਼ਾਮੀ ਕਿੰਨੇ ਵਜੇ ਜਾਂਦੇ ਹੋ? ਤੇ ਇਸ ਤਰ੍ਹਾਂ ਹੁੰਦਾ ਕਈ ਵਾਰੀ ਗਾਹਕ ਆਉਂਦਾ ਨਹੀਂ ਆਉਂਦਾ, ਕਈ ਵਾਰੀ ਖਾਲੀ ਮੁੜਨਾ ਪੈਂਦਾ, ਕਈ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ ਨਾਲ?
ਹਾਂਜੀ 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 ਜੀ, ਕਿਉਂ ਗਰਮੀਆਂ ਵਿੱਚ ਚਾਹ ਘੱਟ ਲੱਗਦੀ ਹੈ ਅਤੇ ਅਸੀਂ ਹੋਰ ਚੀਜ਼ ਵੀ ਨਹੀਂ ਕੋਈ ਜ਼ਿਆਦਾ ਪਾਉਂਦੇ, ਅਤੇ ਇਸ ਕਰਕੇ ਗਰਮੀ 'ਚ ਸਾਡਾ ਕੰਮ ਜਿਹੜਾ ਬਿਲਕੁਲ ਡਾਊਨ ਹੋ ਜਾਂਦਾ ਹੈ। ਅਤੇ ਅਸੀਂ ਉਦੋਂ ਤਾਂ ਸਾਨੂੰ ਬਿਲਕੁਲ ਬਹੁਤ ਮੁਸ਼ਕਲਾਂ ਆਉਂਦੀਆਂ ਨੇ। ਸਰਦੀ ਵਿੱਚ ਸਾਡਾ ਫਿਰ ਵੀ ਕੰਮ ਥੋੜ੍ਹਾ ਠੀਕ ਰਹਿੰਦਾ, ਜਿਹਦੇ ਨਾਲ ਅਸੀਂ ਆਪਣਾ ਘਰ ਦਾ ਗੁਜ਼ਾਰਾ ਕਰ ਸਕਦੇ ਹਾਂ।
ਮੈਨੂੰ ਦੱਸੋ ਵੀ ਅੰਕਲ ਦੇ ਇਲਾਜ ਵਾਸਤੇ ਕਿੰਨੇ ਕੁ ਪੈਸੇ ਲੱਗ ਗਏ ਸੀ, ਕਿੰਨਾ ਕੁ ਇਲਾਜ ਕਰਾਇਆ, ਕਿੰਨੇ ਕੁ ਕਰਜ਼ਾਈ ਹੋ ਗਏ ਤੁਸੀਂ, ਪੈਸਾ ਉਹਨਾਂ ਲਾਇਆ?
ਅੰਕਲ ਤੇ ਅਸੀਂ ਬਹੁਤ ਪੈਸਾ ਲਾਇਆ ਹੈ ਕਿ ਤਾਂ ਜੋ ਵੀ ਉਹ ਠੀਕ ਹੋ ਜਾਣ, ਲੇਕਿਨ ਆਪਣੇ ਵੱਲੋਂ ਅਸੀਂ ਕੋਈ ਕਸਰ ਨਹੀਂ ਛੱਡੀ, ਪਰ ਪਰਮਾਤਮਾ ਨੇ ਉਹਨਾਂ ਨੂੰ ਜਿਸ ਹਾਲ 'ਚ ਨਹੀਂ ਰੱਖਿਆ, ਅਸੀਂ ਕੀ ਕਹਿ ਸਕਦੇ ਹਾਂ। ਬਹੁਤ ਪੈਸਾ ਲਾਇਆ ਸੀ ਉਹਨਾਂ ਤੇ ਵੀ ਉਹ ਠੀਕ ਹੋ ਜਾਣ, ਪਰ ਪਰਮਾਤਮਾ ਦੀ ਮਰਜ਼ੀ ਦੇ ਅੱਗੇ ਜ਼ੋਰ ਨਹੀਂ ਚੱਲਦਾ ਕਿਸੇ ਦਾ ਵੀ।
ਤੇ ਅਸੀਂ ਦੇਖਿਆ ਵੀ ਜਿਹੜਾ ਵੀਰ ਰਾਜਨ ਆ ਵੀ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦਾ, ਇਹਦੇ ਪ੍ਰੋਬਲਮ ਆ, ਕੁੱਬ ਨਿਕਲਿਆ ਹੋਇਆ। ਡਾਕਟਰਾਂ ਵੱਲੋਂ ਕੀ ਕਿਹਾ ਗਿਆ ਇਸ ਨੂੰ?
ਜੀ, ਇਹ ਸ਼ੁਰੂ ਤੋਂ ਹੀ, ਇਹਦੇ ਬਚਪਨ ਤੋਂ ਹੀ ਇਹਨੂੰ ਹੈਂਡੀਕੈਪ ਹੈਗਾ ਏ ਤੇ ਉਹ ਕਹਿੰਦੇ ਨੇ ਵੀ ਇਹਦੀ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ। ਇਹ ਕੁੱਬ ਜਿਹੜਾ ਵਾ, ਇਹ ਆਪਰੇਸ਼ਨ ਤੇ ਘੱਟ ਤੋਂ ਘੱਟ 1.5 ਲੱਖ ਰੁਪਇਆ ਲੱਗਦਾ ਏ। ਅਸੀਂ ਉਹ ਵੀ ਗਰੰਟੀ ਨਹੀਂ ਦਿੰਦੇ ਕਿ ਇਹ ਬੱਚਾ ਠੀਕ ਹੋ ਸਕੇਗਾ, ਇਸ ਕਰਕੇ ਅਸੀਂ ਆਪਰੇਸ਼ਨ ਨਹੀਂ ਕਰਾ ਸਕੇ।
ਕਿੱਥੇ ਕਿੱਥੇ ਇਲਾਜ ਕਰਾਇਆ ਵਾ?
ਜੀ, ਇਹਨੂੰ ਅਮਨਦੀਪ 'ਚ ਵੀ ਮੈਂ ਦਿਖਾਇਆ, ਕੇਡੀ 'ਚ ਵੀ ਦਿਖਾਇਆ, ਬਹੁਤ ਜਗ੍ਹਾ ਇਹਨੂੰ ਮੈਂ ਇਸ ਬੱਚੇ ਨੂੰ ਦਿਖਾਇਆ ਕਿ ਬੱਚਾ ਠੀਕ ਹੋ ਸਕੇ, ਲੇਕਿਨ ਉਹ ਪੂਰੀ ਗਰੰਟੀ ਨਹੀਂ ਦਿੰਦੇ।
ਤੇ ਮੈਨੂੰ ਦੱਸੋ ਵੀ ਜਿਹੜੀ ਇਹ ਚਾਹ ਦੀ ਰੇਹੜੀ ਹੈ, ਇਹ ਤੁਹਾਡੇ ਪਤੀ ਦੀ ਹੈ ਕਿ ਜਾਂ ਤੁਸੀਂ ਵੀ ਨਾਲ ਕੰਮ ਕਰਦੇ ਸੀ ਕਿ ਤੁਸੀਂ ਘਰੇ ਰਹਿੰਦੇ ਸੀ?
ਨਹੀਂ ਜੀ, ਮੈਂ ਨਹੀਂ ਕੰਮ ਕਰ ਰਹੀ ਸੀ ਇੱਥੇ, ਉਹ ਆਪ ਹੀ ਬੈਠਦੇ ਸਨ। ਉਹਨਾਂ ਤੋਂ ਬਾਅਦ ਹੀ ਅਸੀਂ ਮਾਂ ਪੁੱਤਰ ਇੱਥੇ ਬੈਠੇ ਹਾਂ।
ਤੇ ਮੈਨੂੰ ਦੱਸੋ ਵੀ ਕੋਈ ਸੋਚਿਆ ਸੀ ਵੀ ਤੁਸੀਂ ਵੀ ਇੱਥੇ ਆ ਕੇ ਕੰਮ ਕਰੋਗੇ, ਕੋਈ ਰੇਹੜੀ ਤੇ ਤੁਹਾਨੂੰ ਚਾਹ ਦਾ ਕੰਮ ਕਰਨਾ ਪਊਗਾ?
ਨਹੀਂ ਜੀ, ਮੇਰੇ ਹਸਬੈਂਡ ਕਦੀ ਮੈਨੂੰ ਰੇਹੜੀ ਤੇ ਆਉਣ ਹੀ ਨਹੀਂ ਸੀ ਦਿੰਦੇ। ਮੈਂ ਜੋਬ ਕਰਦੀ ਹਾਂ, ਉੱਥੇ ਆਪਣੀ ਜੋਬ ਤੇ ਹੀ ਬੈਠਦੀ ਸਾਂ ਤੇ ਇੱਥੇ ਰੇਹੜੀ ਤੇ ਨਹੀਂ ਸੀ ਆਉਣ ਦਿੰਦੇ। ਫਿਰ ਉਹਨਾਂ ਤੋਂ ਬਾਅਦ ਮੈਨੂੰ ਜੋਬ ਛੱਡਣੀ ਪਈ ਤੇ ਫਿਰ ਮੈਂ ਰੇਹੜੀ ਦੇ ਉੱਤੇ ਬੈਠੀ ਹਾਂ ਜੀ।
ਸੁਪਨੇ ਕੀ ਕੀ ਦੇਖੇ ਨੇ? ਹਰ ਇੱਕ ਮਾਂ ਦੇ ਸੁਪਨੇ ਹੁੰਦੇ ਨੇ, ਤੁਹਾਡੇ ਕੀ ਸੁਪਨੇ ਨੇ?
ਮੇਰੇ ਜੀ ਇਹੋ ਹੀ ਸੁਪਨਾ ਵਾ ਵੀ ਮੇਰਾ ਇਹ ਬੱਚਾ ਸਟੈਂਡ ਹੋਵੇ, ਮੇਰੇ ਦੋਵੇਂ ਬੱਚੇ ਆਪਣੇ ਪੈਰਾਂ ਤੇ ਸਟੈਂਡ ਹੋਣ। ਜਿੰਨੀ ਕੁ ਮੇਰੀ ਹਿੰਮਤ ਹੈ ਓਨਾ ਕੁ ਮੈਂ ਕਰਦੀ ਹਾਂ ਵੀ ਬੱਚਿਆਂ ਨੂੰ ਸਟੈਂਡ ਕਰਾਂ ਤਾਂ ਕਿ ਇਹ ਕਿਸੇ ਦੇ ਅੱਗੇ ਹੱਥ ਨਾ ਅੱਡ ਸਕਣ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਮਾਂ ਦਾ ਇੱਕ ਸੁਪਨਾ ਹੁੰਦਾ ਵੀ ਉਹਦੇ ਜਿਹੜੇ ਬੱਚੇ ਨੇ ਉਹ ਸਟੈਂਡ ਹੋਣ ਤੇ ਘਰ ਦੀ ਗਰੀਬੀ ਦੂਰ ਕਰਨ। ਪਿਤਾ ਦੀ ਮੌਤ ਹੋ ਜਾਂਦੀ ਆ ਹਾਰਟ ਅਟੈਕ ਦੇ ਨਾਲ ਅਤੇ ਡਾਕਟਰੀ ਇਲਾਜ ਵੀ ਬਹੁਤ ਕਰਾਇਆ ਜਾਂਦਾ ਤੇ ਘਰ ਦਾ ਜਿਹੜਾ ਮਕਾਨ ਆ ਉਹ ਵੀ ਕਿਰਾਏ ਤੇ ਆ, ਇਹ ਰੇਹੜੀ ਵੀ ਜਿਹੜੀ ਆ ਉਹ ਵੀ ਕਿਰਾਏ ਤੇ ਆ। ਮੈਨੂੰ ਆਂਟੀ ਸੀ, ਇਹ ਰੇਹੜੀ ਜਿਹੜੀ ਇਹ ਕਿਰਾਏ ਤੇ ਆ?
ਹਾਂਜੀ ਜੀ, ਰੇਹੜੀ ਕਿਰਾਏ ਤੇ ਹੈ ਜੀ।
ਕਿੰਨਾ ਕਿਰਾਇਆ ਦਿੰਦੇ ਹੋ?
ਇਹਦਾ 1000 ਰੁਪਇਆ ਕਿਰਾਇਆ ਜੀ ਰੇਹੜੀ ਦਾ।
1000 ਰੁਪਏ ਕਿਰਾਇਆ ਦਿੰਦੇ।
ਹਾਂਜੀ ਜੀ, ਰੇਹੜੀ ਦਾ 1000 ਰੁਪਇਆ ਕਿਰਾਇਆ।
ਤੇ ਕੀ ਸੋਚਿਆ ਨਹੀਂ ਰੇਹੜੀ ਮੁੱਲ ਲਈ ਆਪਣੀ ਲੈ ਲਈ ਜਾਵੇ?
ਜੀ, ਰੇਹੜੀ 30,000 ਦੀ, ਘੱਟ ਤੋਂ ਘੱਟ 30,000 ਰੁਪਏ ਦੀ ਰੇਹੜੀ ਬਣਦੀ ਹੈ। ਜਿਹੜੀ ਇਹ ਸਟੀਲ ਦੀ ਰੇਹੜੀ ਹੈ, 30,000 ਦੀ ਬਣਦੀ ਹੈ। ਇੰਨੇ ਪੈਸੇ ਅਸੀਂ ਇਕੱਠੇ ਨਹੀਂ ਕਰ ਸਕਦੇ।
ਕੀ ਕਹਿਣਾ ਚਾਹੋ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਇਹੋ ਕਹਿਣਾ ਚਾਹੁੰਦੀ ਹਾਂ ਵੀ ਇਸ ਬੱਚੇ ਨੂੰ ਸਪੋਰਟ ਕਰੋ, ਸਟੈਂਡ ਕਰੋ ਕਿ ਇਹ ਬੱਚਾ ਆਪਣੇ ਪੈਰਾਂ 'ਤੇ ਸਟੈਂਡ ਹੋ ਸਕੇ ਤੇ ਤਾਂ ਜੀ ਉਹ ਮਿਹਨਤ ਕਰਕੇ ਹੀ ਆਪਣੀ ਰੋਟੀ ਕਮਾ ਸਕੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਇਸ ਪਰਿਵਾਰ ਦੇ ਨਾਲ। ਤੁਸੀਂ ਦੇਖ ਸਕਦੇ ਹੋ ਹਾਲਾਤ, ਇਹ ਛੋਟੀ ਜਿਹੀ ਰੇਹੜੀ ਜਿਹੜੀ ਆ ਇਹ ਵੀ ਕਿਰਾਏ ਤੇ ਰੇਹੜੀ ਆ। ਅੰਡੇ ਇਹਨਾਂ ਦਾ ਕਹਿਣਾ ਵੀ 30,000 ਰੁਪਏ ਦੀ ਰੇਹੜੀ ਆਉਂਦੀ ਆ। ਇਹ ਮਾਂ ਪੁੱਤ ਨੇ ਜਿਹੜੇ ਦੋਵੇਂ ਇਸ ਰੇਹੜੀ ਤੇ ਕੰਮ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਵੀ ਪਰਿਵਾਰ ਦਾ ਪੇਟ ਪਾਲਦੇ ਨੇ, ਪਰ ਤੁਹਾਡੇ ਸਾਥ ਦੀ ਲੋੜ ਆ। ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ, ਕਿਉਂਕਿ ਹੱਥ ਜੋੜੀ ਦੋਵੇਂ ਮਾਂ ਪੁੱਤ ਬੈਠੇ ਨੇ ਤੁਹਾਡੇ ਅੱਗੇ ਵੀ ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ ਕਿ ਇਹਨਾਂ ਦੀ ਰੇਹੜੀ ਜਿਹੜੀ ਆ ਉਹ ਆਪਣੀ ਆ ਸਕੇ, ਕਿਉਂਕਿ 30,000 ਰੁਪਏ ਦੀ ਰੇਹੜੀ ਆ ਇਹ ਨਹੀਂ ਲੈ ਸਕਦੇ। ਅਤੇ ਇਹਨਾਂ ਦਾ ਕਹਿਣਾ ਵੀ ਕਿਰਾਏ ਤੇ ਰੇਹੜੀ ਆ, 1000 ਰੁਪਏ ਮਹੀਨਾ ਕਿਰਾਇਆ ਦੇਣਾ ਪੈਂਦਾ। ਤੇ ਤੁਹਾਡੇ ਸਾਥ ਦੀ ਲੋੜ ਆ, ਤੁਹਾਡੇ ਸਪੋਰਟ ਦੀ ਲੋੜ ਆ ਇਹਨਾਂ ਮਾਂ ਪੁੱਤਾਂ ਨੂੰ, ਤੇ ਵੱਧ ਤੋਂ ਵੱਧ ਸ਼ੇਅਰ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਇਹਨਾਂ ਦੇ ਘਰ ਦੇ ਹਾਲਾਤ ਜਿਹੜੇ ਚੰਗੇ ਹੋ ਸਕਣ ਅਤੇ ਇਹਨਾਂ ਦੀ ਨੂੰ ਵੱਧ ਤੋਂ ਵੱਧ ਮਦਦ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।